ਸੋ ਇਹ ਸੰਕੇਤ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਅਕਾਲੀ ਦਲ ਦਾ ਮੇਲ ਹੋ ਸਕਦਾ।
ਨਹੀਂ, ਸੈਂਟਰ ਸਰਕਾਰ ਤੇ ਕੋਈ ਬਣੇ, ਭਾਵੇਂ ਉਹ ਕੋਈ ਵੀ ਸਰਕਾਰ ਬਣਦੀ ਹੈ, ਤੇ ਸਾਡਾ ਸਟੇਟ ਵਾਲਿਆਂ ਦਾ ਫਰਜ਼ ਬਣਦਾ ਕਿ ਉਹਨਾਂ ਕੋਲ ਆਪਣੀਆਂ ਮੁਸ਼ਕਲਾਂ ਰੱਖਣਾ। ਜਿਸ ਤਰ੍ਹਾਂ ਹੁਣ ਪਰਮਿੰਦਰ ਸਿੰਘ Dhindsa ਜੀ ਨੇ, ਉਹ ਉੱਧਰਲੇ ਪਾਸੇ ਮੀਟਿੰਗਾਂ ਮੂਟਿੰਗਾਂ ਵਰਕਰਾਂ ਦੀ ਕਰਦੇ, ਉਹ ਵੀ ਚੋਣਾਂ ਦੇ ਵਿੱਚ ਸਾਰੇ ਰੁਝੇਵੇਂ ਵਿੱਚ ਹੋ ਗਏ।
ਪਰ ਚਰਚਾਵਾਂ ਨੇ ਕਿ ਉਹ ਕਿਤੇ ਨਾਰਾਜ਼ ਵੀ ਚੱਲ ਰਹੇ ਨੇ ਸੀਟ।
ਕੋਈ ਨਹੀਂ ਜੀ, ਨਾਰਾਜ਼ਗੀ ਤੇ ਹੁੰਦੀ ਹੈ, ਜਦੋਂ ਪਹਿਲਾਂ ਥੋੜ੍ਹਾ ਗਿਲਾ ਕੀਤਾ ਸੀ ਉਹਨਾਂ ਨੇ, ਪਰ ਉਹਨਾਂ ਸਾਰੇ ਵਰਕਰਾਂ ਨੂੰ ਸੰਤੁਸ਼ਟ ਕਰਕੇ ਕਿਹਾ ਵੀ ਆਪਾਂ ਪਾਰਟੀ ਦਾ ਸਾਥ ਨਹੀਂ ਛੱਡਣਾ, ਨਾ ਪਾਰਟੀ ਦਾ ਨੁਕਸਾਨ ਕਰਨਾ, ਪਾਰਟੀ ਵਿੱਚ ਵੋਟਾਂ ਪਾਉਣੀਆਂ।
ਅਜਿਹੇ ਦੇ ਵਿੱਚ ਲੱਗਦਾ ਨਹੀਂ ਕਿ ਜੇ ਆਗੂ ਨਾਰਾਜ਼ਗੀ ਹੁੰਦੇ ਤੇ ਇਲੈਕਸ਼ਨ ਦੇ ਵਿੱਚ ਕੁਝ ਇਫੈਕਟ ਪਵੇਗਾ?
ਕੋਈ ਫਰਕ ਨਹੀਂ ਪੈਂਦਾ ਜੀ, ਵਰਕਰ ਆਪੇ ਠੀਕ ਹੋ ਜਾਂਦੇ ਆ, ਵਰਕਰਾਂ ਨੂੰ ਥੋੜ੍ਹਾ ਬਹੁਤਾ ਗਿਲਾ ਹੁੰਦਾ ਹੈ।
ਸੋ ਲੋਕ ਸਭਾ ਚੋਣਾਂ ਨੇੜੇ ਨੇ, ਅਜਿਹੇ ਦੇ ਵਿੱਚ ਜਨਤਾ ਨੂੰ ਲੁਭਾਵਣੇ ਵਾਅਦੇ ਕਰਨ ਨੂੰ ਲੈ ਕੇ ਸਿਆਸੀ ਪਾਰਟੀ ਵੀ ਪੂਰੀ ਤਰ੍ਹਾਂ ਨਾਲ ਸਰਗਰਮ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਮੈਨੀਫੈਸਟੋ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਗਈ ਹੈ, ਤੀਸਰੀ ਮੀਟਿੰਗ ਹੋਈ ਹੈ। ਸੋ ਇਸ ਸੰਬੰਧੀ ਵਧੇਰੇ ਗੱਲਬਾਤ ਕਰਦੇ ਹਾਂ ਬੀਬੀ ਜਗੀਰ ਕੌਰ ਨਾਲ। ਬੀਬੀ ਜੀ, ਕੀ ਖਾਸ ਰਿਹਾ ਇਸ ਮੀਟਿੰਗ ਦੇ ਵਿੱਚ?
ਦੇਖੋ, ਖਾਸ ਤੇ ਜਿਹੜੀ ਇਹ ਬੜਾ ਸੀਰੀਅਸ ਮੈਟਰ ਹੁੰਦਾ, ਬੜੀ ਗੰਭੀਰਤਾ ਨਾਲ ਦੇਖਣਾ ਪੈਂਦਾ। ਕੱਲੇ ਕੱਲੇ ਮੈਂਬਰ ਜਿਹੜੇ ਹੈ ਵੱਖ-ਵੱਖ ਆਪਣੇ ਪੁਆਇੰਟਸ ਲਿਖ ਕੇ ਲਿਆਉਂਦੇ ਆ।
ਜੀ।
ਕਈ ਵਾਰੀ ਇੱਕ ਮੀਟਿੰਗ ਦੇ ਵਿੱਚ ਰਹਿ ਜਾਂਦੇ ਡਿਸਕਸ ਹੋਣ ਤੋਂ, ਫਿਰ ਦੂਸਰੀ ਮੀਟਿੰਗ 'ਚ ਵਿਚਾਰੇ ਜਾਂਦੇ ਆ। ਔਰ ਮੈਨੂੰ ਬੜਾ ਇੱਕ ਸਕੂਨ ਜਿਹਾ ਮਿਲ ਰਿਹਾ ਕਿ ਬੜੇ ਇੰਪੋਰਟੈਂਟ ਇਸ਼ੂ ਜਿਹੜੇ ਹੈ ਪੰਥ ਦੇ ਤੇ ਪੰਜਾਬ ਦੇ ਤੇ ਪੰਜਾਬ ਦੇ ਲੋਕਾਂ ਦੇ, ਉਹ ਬੜੇ ਅਸੀਂ ਸਾਰੇ ਜਾਣੇ ਗੰਭੀਰਤਾ ਨਾਲ ਲੈ ਰਹੇ ਹੈ ਔਰ ਇੱਕ ਇੱਕ ਪੁਆਇੰਟ ਨੂੰ ਡਿਸਕਸ ਕਰਕੇ ਤੇ ਉਹਦੇ 'ਚ ਸ਼ਾਮਲ ਕੀਤਾ ਜਾਏਗਾ। ਔਰ ਇਹ ਗੱਲ ਯਕੀਨੀ ਬਣਾਈ ਜਾ ਰਹੀ ਹੈ ਕਿ ਜਿਹੜੇ ਸਾਡੇ ਮੁੱਦੇ ਹੋਣਗੇ ਉਹ ਹੋਣਗੇ ਜਿਹੜੇ ਕਿ ਸੈਂਟਰ ਨਾਲ ਸੰਬੰਧਿਤ ਗੱਲਾਂ ਹੋਣਗੀਆਂ, ਕੋਈ ਪਾਲਿਸੀ ਜਿਹੜੀਆਂ ਹੈਗੀਆਂ, ਕਿਉਂਕਿ ਬਹੁਤ ਸਾਰੀਆਂ ਮੈਂ ਦੇਖਿਆ ਵੀ ਬਾਕੀ ਪਾਰਟੀਆਂ ਜਿਹੜੀਆਂ ਉਹ ਸਿਰਫ ਸਟੇਟ ਦੇ ਜਿਹੜੇ ਮੁੱਦੇ ਹੁੰਦੇ, ਸਟੇਟ ਸਰਕਾਰ ਬਣੇਗੀ ਤੇ ਆਹ ਦੇਵਾਂਗੇ, ਸਟੇਟ ਸਰਕਾਰ ਬਣੇਗੀ ਤੇ ਆਹ ਦੇਵਾਂਗੇ। ਲੇਕਿਨ ਅਸੀਂ ਇਸ ਗੱਲ ਦੇ ਉੱਤੇ ਕਰ ਰਹੇ ਹਾਂ ਕਿ ਜਿਹੜੀਆਂ ਮੁਸ਼ਕਲਾਂ ਸਾਡੀਆਂ ਨੇ, ਅਸੀਂ ਜੋ ਸੈਂਟਰ ਤੋਂ ਕਰਾ ਸਕਦੇ ਹਾਂ, ਅਸੀਂ ਉਹਦੇ ਵਾਸਤੇ ਆਪਣਾ ਸੰਘਰਸ਼ ਕਰਾਂਗੇ।
ਸੋ ਤੁਸੀਂ ਜ਼ਿਕਰ ਕੀਤਾ ਕਿ ਬਹੁਤ ਸਾਰੀਆਂ ਪਾਲਿਸੀਆਂ ਸੈਂਟਰ ਦੇ ਨਾਲ ਮੇਲ ਖਾਂਦੀਆਂ, ਸੋ ਇਹ ਸੰਕੇਤ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਅਕਾਲੀ ਦਲ ਦਾ ਮੇਲ ਹੋ ਸਕਦਾ।
ਨਹੀਂ, ਸੈਂਟਰ ਸਰਕਾਰ ਤੇ ਕੋਈ ਬਣੇ, ਭਾਵੇਂ ਉਹ ਕੋਈ ਵੀ ਸਰਕਾਰ ਬਣਦੀ ਹੈ, ਤੇ ਸਾਡਾ ਸਟੇਟ ਵਾਲਿਆਂ ਦਾ ਫਰਜ਼ ਬਣਦਾ ਕਿ ਉਹਨਾਂ ਕੋਲ ਆਪਣੀਆਂ ਮੁਸ਼ਕਲਾਂ ਰੱਖਣਾ ਔਰ ਉਹਨਾਂ ਦੀ ਸਕੀਮਾਂ ਨੂੰ ਇੱਥੇ ਲੈ ਕੇ ਆਉਣਾ ਔਰ ਲੋਕਾਂ ਦੀਆਂ ਮੰਗਾਂ ਨੂੰ ਉੱਥੇ ਤੱਕ ਪਹੁੰਚਾ ਕੇ ਤੇ ਉਹਨੂੰ ਪੂਰਾ ਕਰਾਉਣਾ।
ਹੂੰ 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 ਹੂੰ
ਇਹ ਕੋਈ ਵੀ ਸਰਕਾਰ ਬਣ ਸਕਦੀ ਹੈ, ਉਹ ਤੇ ਹੋਏਗੀ ਦੇਸ਼ ਦੀ ਸਰਕਾਰ।
ਹੂੰ
ਇਹ ਤਾਂ ਨਹੀਂ ਕੋਈ ਜ਼ਰੂਰੀ ਕਿ ਜਿਹੜਾ ਪ੍ਰਧਾਨ ਮੰਤਰੀ ਬਣਦਾ ਉਹ ਇੱਕ ਪਾਰਟੀ ਦਾ ਨਹੀਂ ਰਹਿ ਜਾਂਦਾ, ਮੁੱਖ ਮੰਤਰੀ ਇੱਕ ਪਾਰਟੀ ਦਾ ਨਹੀਂ ਰਹਿ ਜਾਂਦਾ।
ਹੂੰ।
ਕੋਈ ਵੀ ਸਰਕਾਰ ਬਣਦੀ ਹੈ ਉਹ ਸਾਰੇ ਦੇਸ਼ ਦੀ ਸਰਕਾਰ ਹੁੰਦੀ ਹੈ ਤੇ ਦੇਸ਼ ਵਾਸੀਆਂ ਦਾ ਫਰਜ਼ ਬਣਦਾ ਕਿ ਦੇਸ਼ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉੱਥੇ ਲਿਜਾਇਆ ਜਾਏ।
ਸੋ ਕਦੋਂ ਤੱਕ ਅਕਾਲੀ ਦਲ ਦਾ ਮੈਨੂ ਜਿਹੜਾ ਆ ਸਕਦਾ?
27 ਤਰੀਕ ਅਸੀਂ ਰੱਖੀ ਹੈ ਫਿਰ ਮੀਟਿੰਗ, ਉਹਦੇ 'ਚ ਮੇਰਾ ਖਿਆਲ ਆਲਮੋਸਟ ਕੰਪਲੀਟ ਹੀ ਹੋ ਜਾਏਗਾ।
ਹੂੰ। ਸੋ ਕਈ ਜਿਹੜੇ ਆਗੂਆਂ ਦੀ ਗੈਰ ਹਾਜ਼ਰੀ ਵੀ ਪਾਈ ਜਾ ਰਹੀ ਹੈ, ਸੋ ਉਹਨਾਂ ਦੇ ਕੀ ਤੁਸੀਂ ਵਜ੍ਹਾ ਮੰਨਦੇ ਹੋ ਕਿ ਜਿਹੜੇ ਆਗੂ ਨੇ?
ਚੋਣਾਂ ਦੇ ਦਿਨ ਹੈ ਜੀ, ਚੋਣਾਂ ਦੇ ਦਿਨ ਹੈ, ਉਹਨਾਂ ਵਿੱਚ ਬਿਜ਼ੀ ਹੈ। ਡਾਕਟਰ ਚੀਮਾ ਸਾਹਿਬ ਗੁਰਦਾਸਪੁਰ ਬਿਜ਼ੀ ਹੈ, ਚੰਦੂ ਮਾਜਰਾ ਸਾਹਿਬ ਇੱਧਰ ਬਿਜੀ ਸੀ, ਫਿਰ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਟਾਈਮ ਹੈ, ਤੁਸੀਂ ਜਰਾ ਕੱਢ ਕੇ ਉੱਤੇ ਕੰਪਲੀਟ ਕਰੋ। ਉਹਨਾਂ ਨੇ ਆਪਣਾ ਲਿਖ ਲਿਖ ਕੇ ਭੇਜ ਦਿੱਤੇ ਸਾਰੇ, ਔਰ ਟੈਲੀਫੋਨ ਦੇ ਉੱਤੇ ਵੀ ਨਾਲ ਲਿੰਕ ਰੱਖਦੇ ਆ ਕਿ ਇਹ ਇਹ ਚੀਜ਼ ਅਸੀਂ ਨਵੀਂ ਲੈ ਕੇ ਆਏ ਆ, ਇਹਨੂੰ ਯਾਦ ਯਾਦ ਕਰਾਉਂਦੇ ਆ ਕਿ ਇਹ ਵਿੱਚ ਇਸ਼ੂ ਲੈ ਲਓ, ਇਹ ਵਿੱਚ ਇਸ਼ੂ ਲੈ ਲਓ। ਇਸ ਕਰਕੇ ਕਈ ਜਿਸ ਤਰ੍ਹਾਂ ਹੁਣ ਪਰਮਿੰਦਰ ਸਿੰਘ Dhindsa ਜੀ ਨੇ, ਉਹ ਉੱਧਰਲੇ ਪਾਸੇ ਮੀਟਿੰਗਾਂ ਮੂਟਿੰਗਾਂ ਵਰਕਰਾਂ ਦੀ ਕਰਨ ਦੇ, ਉਹ ਵੀ ਚੋਣਾਂ ਦੇ ਵਿੱਚ ਸਾਰੇ ਰੁਝੇਵੇਂ 'ਚ ਹੋ ਗਏ।
ਪਰ ਚਰਚਾਵਾਂ ਨੇ ਕਿ ਉਹ ਕਿਤੇ ਨਾਰਾਜ਼ ਵੀ ਚੱਲ ਰਹੇ ਨੇ ਸੀਟ।
ਨਹੀਂ, ਕੋਈ ਨਹੀਂ ਜੀ, ਨਾਰਾਜ਼ਗੀ ਤੇ ਹੁੰਦੀ ਹੈ। ਜਦੋਂ ਪਹਿਲਾਂ ਥੋੜਾ ਗਿਲਾ ਕੀਤਾ ਸੀ ਉਹਨਾਂ ਨੇ, ਪਰ ਉਹਨਾਂ ਸਾਰੇ ਵਰਕਰਾਂ ਨੂੰ ਸੰਤੁਸ਼ਟ ਕਰਕੇ ਕਿਹਾ ਵੀ ਆਪਾਂ ਪਾਰਟੀ ਦਾ ਸਾਥ ਨਹੀਂ ਛੱਡਣਾ, ਨਾ ਪਾਰਟੀ ਦਾ ਨੁਕਸਾਨ ਕਰਨਾ, ਪਾਰਟੀ ਵਿੱਚ ਵੋਟਾਂ ਪਾਉਣੀਆਂ।
ਅਜਿਹੇ ਦੇ ਵਿੱਚ ਲੱਗਦਾ ਨਹੀਂ ਕਿ ਜੇ ਆਗੂ ਨਾਰਾਜ਼ਗੀ ਹੁੰਦੇ ਤੇ ਇਲੈਕਸ਼ਨ ਦੇ ਵਿੱਚ ਕੁਝ ਇਫੈਕਟ ਪਵੇਗਾ?
ਕੋਈ ਫਰਕ ਨਹੀਂ ਪੈਂਦਾ ਜੀ, ਵਰਕਰ ਆਪੇ ਠੀਕ ਹੋ ਜਾਂਦੇ ਆ। ਵਰਕਰਾਂ ਨੂੰ ਥੋੜਾ ਬਹੁਤਾ ਗਿਲਾ ਹੁੰਦਾ ਹੈ, ਫਿਰ ਆਪਣੇ ਆਪ ਹੀ, ਕਿਉਂਕਿ ਪਾਰਟੀ ਤੋਂ ਬਾਹਰ ਜਾਂਦੇ ਹੀ ਨਹੀਂ ਵਰਕਰ, ਰਹਿਣਾ ਪਾਰਟੀ 'ਚ ਹੀ ਹੁੰਦਾ ਉਹਨਾਂ ਨੇ, ਪਰ ਹਰ ਇੱਕ ਦਾ ਹੱਕ ਬਣਦਾ ਆਪਣਾ ਗੁੱਸਾ ਗਿਲਾ ਜ਼ਾਹਰ ਕਰਨਾ।
ਸੋ ਹੁਣ ਜਿਹੜਾ ਕਿ ਇੱਕ ਵੱਡੇ ਜਿਹੜੇ ਕਿ ਕਾਂਗਰਸ ਸਾਬਕਾ ਪ੍ਰਧਾਨ ਨੇ ਕੇਪੀ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਵੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ
ਚੰਗੀ ਗੱਲ ਹੈ ਜੀ, ਮੈਂ welcome ਕਰਦੀ ਹਾਂ, ਕਿਉਂਕਿ ਜੇ ਉਹਨਾਂ ਨੇ ਮਹਿਸੂਸ ਕੀਤਾ ਕਿ ਉਸ ਪਾਰਟੀ ਵਿੱਚ ਉਹਨਾਂ ਨੂੰ ਬਹੁਤ ਇਗਨੋਰ ਕੀਤਾ ਗਿਆ, ਹੋ ਸਕਦਾ ਉਹਨਾਂ ਨੂੰ ਕਿ ਪਾਰਟੀ ਦੇ ਇੱਥੋਂ ਦੀਆਂ ਸਾਡੀਆਂ ਨੀਤੀਆਂ ਨੇ, ਸਾਡੀਆਂ ਪਾਲਿਸੀਜ਼ ਨੇ, ਸਾਡੇ ਕੰਮ ਨੇ ਚੰਗੇ ਲੱਗੇ, ਤਾਂ ਹੀ ਉਹ ਵਾਪਸ ਆਉਂਦਾ ਕੋਈ।
ਸੋ ਟਿਕਟ ਮਿਲ ਸਕਦੀ ਉਹਨਾਂ ਨੂੰ?
ਇਹ ਤੇ ਬਾਅਦ ਵਿੱਚ ਪ੍ਰਧਾਨ ਸਾਹਿਬ ਦੱਸਣਗੇ।
ਸੋ ਜਿਸ ਤਰ੍ਹਾਂ ਨਾਲ Bibi Jagir Kaur ਦੇ ਵੱਲੋਂ ਕਿਹਾ ਗਿਆ ਕਿ ਤਮਾਮ ਜਿਹੜੀਆਂ ਕਿ ਲੋਕਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਦੇ ਮੱਦੇਨਜ਼ਰ ਹੀ ਜਿਹੜੇ ਕਿ ਇਹ ਮੈਨੀਫੈਸਟੋ ਉਹ ਤਿਆਰ ਕੀਤਾ ਜਾ ਰਿਹਾ ਤੇ ਬਹੁਤ ਸਾਰੀ ਜਿਹੜੀਆਂ ਸਕੀਮਾਂ ਨੇ ਉਹ ਸੈਂਟਰ ਦੀ ਨਾਲ ਮੇਲ ਖਾਣਗੀਆਂ ਤਾਂ ਕਿ ਜਿਹੜੇ ਲੋਕਾਂ ਦੇ ਮਸਲੇ ਉਹ ਹੱਲ ਹੋ ਸਕਣ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard TV ਦੇ ਨਾਲ। ਚੰਡੀਗੜ੍ਹ ਤੋਂ ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ।